ਸੰਤਰੀ ਹੁੱਡੀ ਵਾਲੇ ਨੇ ਗਲੀ 'ਚ ਜਾਂਦੀ ਔਰਤ ਦੇ ਨਾਲ ਕੀਤਾ ਕਾਂਡ। ਜੀ ਹਾਂ, ਤਸਵੀਰਾਂ CCTV ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅ, ਪਹਿਲਾਂ ਤਾਂ ਇਹ ਸੰਤਰੀ ਹੁੱਡੀ ਵਾਲਾ ਗਲੀ 'ਚ ਆਉਂਦਾ ਹੈ, ਮੋਟਰਸਾਈਕਲ 'ਚ ਆਉਂਦਾ ਹੈ ਤੇ ਗਲੀ ਦੇ ਵਿੱਚ ਚੱਲ ਰਹੀ ਜਨਾਨੀ ਦੇ ਕੋਲ ਨੇੜੇ ਜਾਂਦਾ ਹੈ ਤਾਂ ਫਿਰ ਉਸ ਦਾ ਪਰਸ ਖਿੱਚ ਕੇ ਉਸ ਨੂੰ ਪਿੱਛੇ ਅ, ਜਿਹੜਾ ਘਸੀਟਦਾ ਹੈ। ਜੀ ਹਾਂ, ਤਸਵੀਰਾਂ ਜਿਹੜੀਆਂ ਨੇ ਸਾਹਮਣੇ ਨਿਕਲ ਕੇ ਆ ਰਹੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅ, ਗਲੀ ਦੇ ਵਿੱਚ ਹੀ ਇਸ ਸੰਤਰੀ ਹੁੱਡੀ ਵਾਲੇ ਦੇ ਵੱਲੋਂ ਵੱਡਾ ਕਾਂਡ ਕੀਤਾ ਗਿਆ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਸਾਫ਼ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅ, ਪਹਿਲਾਂ ਤਾਂ ਇਹ ਗਲੀ ਦੇ ਵਿੱਚ ਆਉਂਦਾ ਹੈ ਤੇ ਔਰਤ ਜਿਹੜੀ ਜਾ ਰਹੀ ਹੁੰਦੀ ਹੈ ਤਾਂ ਉਸ ਨੂੰ ਕਿਸ ਤਰੀਕੇ ਦੇ ਨਾਲ ਖਿੱਚਦਾ ਹੈ, ਕਿਸ ਤਰੀਕੇ ਦੇ ਨਾਲ ਅ, ਪਰਸ ਜਿਹੜਾ ਖੋਹਦਾ ਹੈ। ਤਸਵੀਰਾਂ ਜਿਹੜੀਆਂ ਸਾਫ਼ ਨਜ਼ਰ ਆ ਰਹੀਆਂ ਨੇ, CCTV ਸਾਹਮਣੇ ਆਈ ਹੈ। ਤਾਂ ਇਸ CCTV ਨੂੰ ਗੌਰ ਦੇ ਨਾਲ ਵੇਖੋ ਕਿਸ ਤਰੀਕੇ ਦੇ ਨਾਲ ਸੰਤਰੀ ਹੁੱਡੀ ਵਾਲੇ ਨੇ ਤਾਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਨੇ, ਅ, ਚੋਰੀ ਦੀਆਂ ਹੱਦਾਂ ਪਾਰ ਕਰ ਦਿੱਤੀਆਂ ਨੇ, ਸ਼ਰੇਆਮ ਚੋਰੀ ਕਰਦਾ ਨਜ਼ਰ ਆ ਰਿਹਾ ਹੈ। ਹਾਲਾਂਕਿ ਅ, ਖਿੱਚ ਧੂਹ ਕਰਕੇ ਫਰਾਰ ਹੋ ਗਿਆ ਹੈ ਤੇ ਦੱਸਿਆ ਵੀ ਜਾ ਰਿਹਾ ਹੈ ਕਿ ਜਨਾਨੀ ਜਿਹੜੀ ਹੈ ਰੋਲਾ ਪਾਉਂਦੀ ਰਹਿ ਜਾਂਦੀ ਹੈ, ਪਰ ਜਿਹੜੀ ਲਗਾਤਾਰ CCTV ਹੈ ਉਹ ਸਾਹਮਣੇ ਨਜ਼ਰ ਆ ਰਹੀ ਹੈ। ਤਾਂ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਜੀ, ਮੇਰਾ ਨਾਮ ਆਸ਼ਾ ਬਿੰਦਰਾ। ਅਸੀਂ ਡੇਰੇ ਜਾ ਰਹੇ ਸੀ, ਮੈਂ ਤੇ ਮੇਰੇ ਵੱਡੇ ਦੀਦੀ, ਤੇ ਪਤਾ ਨਹੀਂ ਬਾਈ ਚਾਂਸ ਵੀ ਉਹ ਸ਼ਾਇਦ ਪਿੱਛੇ ਦੇ ਲੱਗਿਆ ਹੋਵੇ ਇੱਥੋਂ ਗਲੀ ਚੋਂ ਹੀ, ਪਰ ਗਲੀ 'ਚ ਪਹੁੰਚਿਆ ਤੇ ਇੱਕੋ ਦਮ ਮੈਨੂੰ ਬੈਗ ਖੋਹ ਕੇ ਲੈ ਗਿਆ। ਬੈਗ ਉਹਨੇ ਵੀ ਨਹੀਂ ਛੱਡਿਆ ਤੇ ਮੈਂ ਵੀ ਨਹੀਂ ਛੱਡਿਆ, ਮੈਂ- ਮੇਰੇ ਤੋਂ ਵੀ ਨਹੀਂ ਛੜੀਚਾ।
ਤੇ ਕਿੰਨੀਆਂ ਕੁ ਸੱਟਾਂ ਲੱਗੀਆਂ ਤੇ ਕੀ ਕਹੋਗੇ ਤੁਸੀਂ?
ਸੱਟਾਂ ਬਸ ਥੋੜ੍ਹੀ ਜਿਹੀ, ਖਾਸ ਨਹੀਂ ਹੈਗੀ, ਵੀ ਆਹ ਹੱਥ ਤੇ ਥੋੜ੍ਹੀ, ਗੋਡੇ ਤੇ, ਬਾਕੀ ਝਰੀਟਾਂ ਹੀ ਆ ਹਲਕੀਆਂ ਹਲਕੀਆਂ।
ਬੈਗ 'ਚ ਕੀ ਸਮਾਨ ਸੀ?
ਬੈਗ 'ਚ ਡੇਰੇ ਦੀਆਂ ਚਾਬੀਆਂ ਸੀ ਤੇ ਨਾਲ ਮੇਰਾ ਫੋਨ ਸੀ, ਆਈਫੋਨ।
ਤੇ ਕਿੰਨੀਆਂ ਕੁ ਮਹਿਲਾਵਾਂ ਸੁਰੱਖਿਅਤ ਨੇ ਮਹਿਸੂਸ ਕਰਦੇ ਵੀ ਘਰੋਂ ਹੁਣ ਤੁਸੀਂ ਅਹ, ਡੇਰੇ ਹੀ ਜਾ ਰਹੇ ਸੀਗੇ ਤੇ ਕਿੱਦਾਂ ਦਾ ਮਾਹੌਲ ਹੁਣ ਹੋ ਗਿਆ?
ਮੈਂ ਤਾਂ ਇਹ ਕਹਿੰਦੇ ਵੀ ਲੇਡੀਜ਼ ਨੂੰ ਥੋੜ੍ਹਾ ਦਿੱਤਾ ਹੋਵੇ ਵੀ ਸਿਸਟਮ ਨਾਲ ਵੀ ਥੋੜ੍ਹਾ ਉਹਨੇ ਸੁਰੱਖਿਅਤ ਲਈ ਕੁਛ ਕੁਛ ਕੀਤਾ ਜਾਵੇ। ਲੇਡੀਜ਼ ਨੇ ਜਾਣਾ ਵੀ, ਮਾਰਕੀਟ ਵੀ ਜਾਣਾ, ਕਿਤੇ ਜਾਣਾ ਵੀ ਆਉਣਾ ਵੀ, ਵੀ ਉਹਨਾਂ ਲਈ ਸਿਸਟਮ ਕੀਤਾ ਜਾਵੇ ਬਸ, ਵੀ ਇਹ ਜਿਹੜੀ ਆ ਖ- ਖਤਮ ਕਰਤੀ ਜਾਵੇ ਕ੍ਰਾਈਮ ਵਗੈਰਾ।
ਮੇਰਾ ਨਾਮ ਕਰਮਚੰਦ ਹੈ। ਮੇਰੀ ਛੋਟੀ ਭਾਬੀ ਤੇ ਮੇਰੀ ਵਾਈਫ ਡੇਰੇ ਨੂੰ ਚਾਰ ਸਵਾ ਸਵਾ ਕੁ ਚਾਰ ਵਜੇ ਜਾ ਰਹੇ ਸੀ। ਰਸਤੇ 'ਚ ਸਨੈਚਰ ਪੈ ਗਿਆ ਨੇ, ਬਹੁਤ ਬੁਰੀ ਤਰੀਕੇ ਨਾਲ ਘਸੀਟਿਆ। ਨੁਕਸਾਨ ਤੋਂ ਬਚਾਇਆ। ਪੁਲਿਸ ਨੂੰ ਇਨਫੋਰਮੇਸ਼ਨ ਤਾਂ ਨਹੀਂ ਦਿੱਤੀ ਕਿ ਸਾਨੂੰ ਨਹੀਂ ਲੱਗਦਾ ਕਿ ਇਹਨਾਂ ਤੇ ਠੱਲ ਪੁਲਿਸ ਪਾ ਸਕੇ। ਪੁਲਿਸ ਦੀ ਕਾਰਵਾਈ ਦੀ ਉਡੀਕ ਹੈ, ਕੋਈ ਆਪੇ ਕਰਨੀ ਚਾਹੁੰਦੀ ਤਾਂ ਕਰੇ, ਅਸੀਂ ਕੋਈ ਕੰਪਲੇਂਟ ਨਹੀਂ ਦੇਣਾ ਚਾਹੁੰਦੇ।
ਕੀ ਹਾਦਸਾ ਹੋਇਆ ਕਿਵੇਂ ਜੀ ਤੇ ਉਹਨਾਂ ਨੂੰ ਕਿੰਨੀਆਂ ਕੁ ਸੱਟਾਂ ਵੱਜੀਆਂ ਨੇ?
ਉਹਨਾਂ ਦੇ ਹੱਥ ਤੇ ਲੱਗੀਆਂ, ਗੋਡੇ ਤੇ ਲੱਗੀਆਂ, ਘਸੀਟਦੇ ਗਏ ਮਗਰ ਵੀਡੀਓ ਹੈ ਪਿਆਤੀ ਗਈ ਹੈ ਤੇ ਨੁਕਸਾਨ ਹੁਣੋਂ ਬਚ ਗਿਆ। ਪੁਲਿਸ ਕਾਰਵਾਈ ਦੀ ਉਡੀਕ ਹੈ, ਪੁਲਿਸ ਕੀ ਕਰਦੀ ਹੈ। ਇਹ ਤਾਂ ਪਾਈਏ ਤੁਹਾਨੂੰ ਨਿਊਜ਼ ਤਾਂ ਦਿੱਤੀ ਹੈ ਕਿ ਲੋਕਾਂ ਦਾ ਭਲਾ ਹੋ ਸਕੇ, ਹੋਰ ਵੀ ਲੇਡੀਜ਼ ਦਲੇਰੀ ਨਾਲ ਆਪਣੇ ਆਪ ਨੂੰ ਬਚਾਉਣ।